ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਉਸ ਕਲਾਕਾਰ ਦਾ ਜਨਮ ਦਿਨ ਹੈ ਜਿਸ ਨੇ ਆਪਣੀ ਆਵਾਜ਼ ਤੇ ਕਲਮ ਦੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਇੱਕ ਨਵਾਂ ਰੰਗ ਦਿੱਤਾ ਸੀ। ਮੈਂ ਗੱਲ ਕਰ ਰਹੀ ਹਾਂ ਮਰਹੂਮ ਗਾਇਕ ਅਮਰ ਸਿੰਘ ਚਮਕੀਲਾ ਦੀ, ਜਿਨ੍ਹਾਂ ਦਾ ਜਨਮ ਇੱਕੀ ਜੁਲਾਈ ਦੋ ਹਜ਼ਾਰ ਸੱਠ ਨੂੰ ਲੁਧਿਆਣੇ ਜ਼ਿਲ੍ਹੇ ਦੇ ਮੱਖਣਪੁਰ ਪਿੰਡ ਦੇ ਵਿੱਚ ਹੋਇਆ ਸੀ। ਚਮਕੀਲੇ ਦਾ ਅਸਲ ਨਾਮ ਧਨੀ ਰਾਮ ਸੀ। ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਣ ਦੇ ਬਾਵਜੂਦ ਉਹਨਾਂ ਨੇ ਕਦੇ ਆਪਣਾ ਸ਼ੌਂਕ ਨਹੀਂ ਮਰਨ ਦਿੱਤਾ। ਸ਼ੁਰੂਆਤੀ ਦੌਰ ਦੇ ਵਿੱਚ ਚਮਕੀਲਾ ਕੇ ਦੀਪ, ਮੁਹੰਮਦ ਸਦੀਕ ਅਤੇ ਛਿੰਦਾ ਵਰਗੇ ਪੰਜਾਬੀ ਲੋਕ ਕਲਾਕਾਰਾਂ ਦੇ ਨਾਲ ਵਜਾਉਂਦਾ ਰਿਹਾ। ਅਮਰ ਸਿੰਘ ਚਮਕੀਲੇ ਦਾ ਸਟੇਜ ਨਾਮ ਚਮਕੀਲਾ ਇੱਕ ਸਟੇਜ ਅਨਾਉਂਸਰ ਵੱਲੋਂ ਦਿੱਤਾ ਗਿਆ ਸੀ ਉਸ ਦੀ ਫਰਸਟ ਸਟੇਜ ਪਰਫਾਰਮੈਂਸ ਟਾਈਮ। ਉਹ ਅਨਾਉਂਸਰ ਚਮਕੀਲੇ ਦਾ ਸਰਨੇਮ ਸੰਦੀਲਾ ਨੂੰ ਚਮਕੀਲਾ ਕਹਿ ਗਿਆ, ਪਰ ਇਹ ਸਟੇਜ ਨਾਮ ਨੇ ਚਮਕੀਲੇ ਨੂੰ ਸੱਚਮੁੱਚ ਚਮਕਾ ਦਿੱਤਾ। ਇਹ ਨਾਮ ਉਹਨਾਂ ਦੇ ਗਾਇਕੀ ਸਟਾਈਲ ਤੇ ਖੂਬ ਸੂਟ ਕਰਦਾ ਸੀ। ਚਮਕੀਲੇ ਦੇ ਗੀਤ ਟਕੂ ਤਕੂ, ਪਹਿਲੇ ਲਲਕਾਰੇ, ਗੋਰਾ ਗੋਰਾ ਰੰਗ, ਜੱਟ ਦੀ ਦਾਰੂ ਵਰਗੇ ਗੀਤ ਅੱਜ ਵੀ ਲੋਕ ਸੁਣਨਾ ਪਸੰਦ ਕਰਦੇ ਨੇ। ਚਮਕੀਲੇ ਦੀ ਜੋੜੀ ਅਮਰਜੋਤ ਦੇ ਨਾਲ ਖੂਬ ਪਸੰਦ ਕੀਤੀ ਗਈ ਸੀ। ਚਮਕੀਲੇ ਦੇ ਗੀਤ ਸਿੱਧੇ ਲੋਕ ਜੀਵਨ, ਸਮਾਜ, ਪਿਆਰ ਤੇ ਆਧਾਰਿਤ ਹੁੰਦੇ ਸਨ। ਦਸ ਮਾਰਚ ਉੱਨੀ ਸੌ ਅਠਾਸੀ ਨੂੰ ਚਮਕੀਲੇ ਤੇ ਉਹਨਾਂ ਦੀ ਪਤਨੀ ਅਮਰਜੋਤ ਦੀ ਲੁਧਿਆਣੇ ਨੇੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਹਨਾਂ ਦੀ ਮੌਤ ਨੇ ਪੰਜਾਬੀ ਸੰਗੀਤ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਸੀ। ਭਾਵੇਂ ਅਮਰ ਸਿੰਘ ਚਮਕੀਲੇ ਦਾ ਮਿਊਜ਼ੀਕਲ ਸਫ਼ਰ ਛੋਟਾ ਰਿਹਾ, ਪਰ ਉਹਨਾਂ ਦੀ ਕਲਾ ਅਮਰ ਹੋ ਗਈ। ਅੱਜ ਵੀ ਨੌਜਵਾਨ ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਅਮਰ ਸਿੰਘ ਚਮਕੀਲਾ ਭਾਵੇਂ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਉਹਨਾਂ ਦੇ ਗੀਤਾਂ ਦੇ ਥਰੂ ਅੱਜ ਵੀ ਉਹ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਵਿੱਚ ਜ਼ਿੰਦਾ ਨੇ।